ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਜੀ ਮੈਂ ਰੈਡੀ ਹੋ ਗਈ ਹਾਂ। ਇਹ ਸੂਟ ਮੈंने ਆਪ ਹੀ ਸਟਿਚ ਕੀਤਾ, ਮੈਂ ਤੁਹਾਨੂੰ ਪੂਰੀ ਵੀਡੀਓ ਦਿਖਾਉਣੀ ਹੈ ਜੀ। ਕਿੰਨਾ ਸੋਹਣਾ ਬਣ ਗਿਆ। ਵਰਕ ਵੀ ਆਪ ਕੀਤਾ ਤੇ ਸਟਿਚਿੰਗ ਵੀ ਆਪ ਕੀਤੀ ਹੈ ਮੈंने। ਤੇ ਜੀ ਅਸੀਂ ਆ ਗਏ ਦੋਨੋਂ ਹੀ ਘਰ ਤੇ ਜੁਬਰਾਜ ਨੇ ਸਟੱਡੀ ਕਰਤੀ ਸ਼ੁਰੂ ਤੇ ਮੈਂ ਵੀ ਹੁਣ ਮਤਲਬ ਕਹਿੰਦਾ ਮੰਮਾ ਡਿੱਕ ਬੋਲ ਦੋ, ਬਾਕੀ ਤਾਂ ਇਹ ਤਕਰੀਬਨ ਸੈਲਫ ਸਟੱਡੀ ਕਰ ਲੈਂਦਾ, ਇੱਕ ਦੋ ਚੀਜ਼ਾਂ ਨੇ ਜਿਹੜੀਆਂ ਕਰਵਾਉਣੀਆਂ ਪੈਂਦੀਆਂ ਨੇ। ਤੇ ਕੁਛ ਅੱਜ ਇੱਕ ਦੋ ਫੰਕਸ਼ਨ ਵੀ ਆ ਰਹੇ ਨੇ, ਉਹਦੇ ਕਰਕੇ ਥੋੜ੍ਹੀ ਜਿਹੀ ਅੱਜ ਸ਼ਾਪਿੰਗ ਕਰੀਏ। ਇੱਕ ਤਾਂ ਮਤਲਬ ਉੱਥੇ ਆਪਾਂ ਨੇ ਜਿਹੜੇ ਕੱਪੜੇ ਲੈ ਕੇ ਆਉਣੇ ਨੇ, ਚਲੋ ਉਹ ਤਾਂ ਨਹੀਂ ਮੈਂ ਅਜੇ ਦਿਖਾ ਰਹੀ। ਤਾਂ ਮੈंने ਖੁਦ ਲਈ ਆਹ ਸੂਟ ਲਿਆ ਤੇ ਇੱਕ ਇਹ ਸੀ, ਇਹ ਮੇਰਾ ਮਤਲਬ ਸਰਦੀਆਂ ਵਾਲੀ ਹੈਗਾ, ਵੈਸੇ ਹੀ ਪਾਉਣ ਵਾਸਤੇ ਲਿਆ, ਇਹ ਵੀ ਮਤਲਬ ਪੈ ਜਾਂਦਾ। ਚਲੋ ਜੋ ਇੰਨੇ ਪੜ੍ਹ ਰਿਹਾ ਜੀ, ਇੰਨੇ ਆਪਾਂ ਕੱਢ ਦਈਏ ਮਸ਼ੀਨ ਚੋਂ ਕੱਪੜੇ। ਸਹੀ ਗੱਲ ਆ ਨਾ, ਜੇ ਬੰਦਾ ਲੱਗਿਆ ਰਹੇ ਸਾਰਾ ਦਿਨ ਕੰਮ ਨਹੀਂ ਮੁੱਕਦੇ। ਮੈਂ ਤਾਂ ਕਹਿ ਰਿਹਾ ਸੀ ਕੋਲ ਹੀ ਬੈਠ ਜਾਓ ਮੰਮਾ, ਮੈਂ ਕਿਹਾ ਨਹੀਂ, ਉਹ ਮਤਲਬ ਟੈਸਟ ਸੀਗਾ ਜਿਹੜਾ ਕੱਲ੍ਹ ਨੂੰ ਹੋਣਾ, ਉਹਦੀ ਪ੍ਰੈਕਟਿਸ ਕਰ ਰਿਹਾ ਸੀ। ਮੈਂ ਕਿਹਾ ਇੱਕ ਵਾਰ ਤੁਸੀਂ ਰੀਡ ਕਰ ਲਓ, ਇੰਨੇ ਮੈਂ ਫਟਾਫਟ ਮੈਂ ਕਿਹਾ ਮਸ਼ੀਨ ਚੋਂ ਕੱਪੜੇ ਕੱਢ ਕੇ ਆ ਜਾਂਦੀ ਹਾਂ। ਆ ਗਈ ਪੁੱਤ, ਬਸ ਦੋ ਕੱਪੜੇ ਰਹਿ ਗਏ। ਇਧਰੋਂ ਸ਼ੀਸ਼ੇ ਵਿੱਚ ਆਵਾਜ਼ਾਂ ਮਾਰਨ ਵੀ ਲੱਗ ਗਿਆ ਵੀ ਆ ਜਾਓ। ਅਸਲ 'ਚ ਬੱਚਿਆਂ ਨੂੰ ਵੀ ਐਂ ਹੁੰਦਾ ਛੇਤੀ ਛੇਤੀ ਅਸੀਂ ਪੜ੍ਹਾਈ ਖਤਮ ਕਰ ਲਈਏ, ਫਿਰ ਅਸੀਂ ਫਟਾਫਟ ਖੇਡ ਲਈਏ। ਚਲੋ ਇੰਨਾ ਕੁ ਅੱਜ ਮੇਰੀ ਸਬਜ਼ੀ ਨਾ ਮੈਂ ਸਵੇਰੇ ਬਣਾ ਲਈ ਸੀ, ਸਵੇਰੇ ਟਾਈਮ ਹੈਗਾ ਸੀ ਅੱਜ। ਬਸ ਰੋਟੀ ਰੋਟੀ ਬਣਾਉਣੀ ਹੈ। ਕੱਪੜੇ ਧੋ ਕੇ ਜੁਬਰਾਜ ਨੂੰ ਪੜ੍ਹਾ ਕੇ ਆਟਾ ਗੁੰਨ ਕੇ ਰੱਖ ਦਾਂਗੇ ਰੱਖ ਦਾਂਗੇ। ਤੇ ਰੋਟੀ ਗਰਮ ਗਰਮ ਹੀ ਖਾਂਦੇ ਨੇ, ਜਦੋਂ ਖਾਣਗੇ ਉਦੋਂ ਗਰਮ ਗਰਮ ਬਣਾ ਲਾਂਗੇ।
ਆਹ ਦੱਸੋ, ਦੇਖੋ ਕਣਕ ਦਾ ਕੀ ਬੁਰਾ ਹਾਲ ਹੋ ਰਿਹਾ। ਮਤਲਬ ਇਸ ਵਾਰ ਨਾ ਅਸੀਂ ਨੇ ਦੂਜੀ ਵਾਰ ਢੋਲ ਖੋਲ ਲਏ, ਪਹਿਲਾਂ ਵੀ ਮਤਲਬ ਸੁਸਰੀ ਪੈ ਗਈ ਸੀ ਤੇ ਹੁਣ ਵੀ ਕਾਫੀ ਖਰਾਬ ਹੋ ਰਹੀ ਆ। ਦੇਖੋ, ਦਿਖਾਵਾਂ ਜੇ। ਦੇਖੋ ਕੀ ਹੋ ਗਿਆ ਕਣਕ ਦਾ। ਲੈ ਵੀ ਦੇਖੋ ਕਿਵੇਂ ਫਿਰਦੀ ਹੈ ਸੁਸਰੀ, ਆਟਾ ਬਣ ਗਿਆ। ਮਤਲਬ ਪਹਿਲਾਂ ਵੀ ਅਸੀਂ ਦਵਾਈ ਧਰੀ ਸੀ ਤੇ ਉਸ ਤੋਂ ਬਾਅਦ ਵੀ ਫਿਰ ਜਦੋਂ ਸੁਸਰੀ ਪੈ ਗਈ ਸੀਗੀ, ਉਸ ਤੋਂ ਬਾਅਦ ਅਸੀਂ ਨੇ ਫੇਰ ਉਹ ਕਰੀ ਡਾ ਕੇ, ਮਤਲਬ ਫਿਰ ਫੇਰ ਦਵਾਈ ਰੱਖੀ ਸੀ। ਤੇ ਆਹ ਦੇਖੋ ਹੁਣ ਫਿਰ ਬੁਰਾ ਹਾਲ ਹੋਇਆ ਪਿਆ, ਅੱਜ ਸਾਰੀ ਉਹ ਕਰੀ ਹੈ। ਦੁਪਹਿਰ ਦੀ ਵੇਟ ਕਰ ਰਹੇ ਸੀ ਅਸੀਂ ਦੋ ਤਿੰਨ ਵਜੇ ਦੀ ਵੀ ਨਗਰ ਕੀਰਤਨ ਆਊ। ਹੁਣ ਟਾਈਮ ਪੰਜ ਇਕਵੰਜਾ ਹੋ ਗਏ, ਹੁਣ ਆਏ ਆਇਆ ਨਗਰ ਕੀਰਤਨ।
ਧਰਤੀ ਤੇ ਸਿੱਖੀ ਦੀਆਂ ਕੂੰਜਾਂ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ।
ਲਾਈਟਾਂ
ਮਾਏ ਤੇਰੇ ਪੁੱਤਰ ਸ਼ਹੀਦੀ ਪਾ, ਨੀਹਾਂ ਵਿੱਚ ਆਖਰੀ ਫਤਿਹ।